ਜੈ ਭੀਮ ਦੋਸਤੋ, ਅੱਜ ਮੈਂ ਪਟਿਆਲਾ ਤੋਂ ਇੰਜੀਨੀਅਰ Hardip Singh Chumber ਤੁਹਾਡੇ ਨਾਲ ਮਾਤਾ ਸਾਵਿਤਰੀਬਾਈ ਫੁਲੇ ਦੇ ਜੀਵਨ ਬਾਰੇ ਕੁਝ ਜਾਣਕਾਰੀ ਸਾਂਝਾ ਕਰਾਂਗਾ। ਹੁਣ ਅੱਗੇ ਗੱਲ ਕਰਦੇ ਹਾਂ।
ਤੁਸੀਂ ਸੋਚਦੇ ਹੋਵੋਗੇ, ਅਸੀਂ ਆਪਣੀ ਗੱਲ ਕਰਨ ਤੋਂ ਪਹਿਲਾਂ ਜੈ ਭੀਮ ਕਿਹਾ, ਉਹ ਕਿਉਂ ਕਿਹਾ ਹੈ?
ਬਾਬਾ ਸਾਹਿਬ ਭੀਮਰਾਓ ਅੰਬੇਡਕਰ ਜੀ ਦੇ ਜੀਵਨ ਭਰ ਦੀ ਮਿਹਨਤ ਅਤੇ ਭਾਰਤ ਦਾ ਸੰਵਿਧਾਨ ਬਣਾਉਣ ਵਿੱਚ ਡਰਾਫਟਿੰਗ ਕਮੇਟੀ ਦੇ ਮੁਖੀ ਵਜੋਂ ਮੁੱਖ ਭੂਮਿਕਾ ਦਾ ਅਹਿਮ ਰੋਲ ਨਿਭਾਉਣ ਕਾਰਨ ਭਾਰਤ ਦੇ ਹਰ ਇੱਕ ਨਾਗਰਿਕ ਨੂੰ ਬਰਾਬਰ ਦੇ ਹੱਕ ਅਧਿਕਾਰ ਪ੍ਰਾਪਤ ਹੋਏ ਹਨ।
ਜਿਸ ਸਮਾਜ ਨੂੰ ਉਹਨਾਂ ਦੀ ਬਦੌਲਤ ਲਾਭ ਹੋਇਆ ਹੈ, ਅਗਰ ਉਹ ਉਹਨਾਂ ਦੀ ਜੈ ਨਹੀਂ ਕਰੇਗਾ ਤਾਂ ਹੋਰ ਕੌਣ ਕਰੇਗਾ? ਬਾਕੀ ਤੁਸੀਂ ਜਿਹੜੇ ਵੀ ਰਹਿਬਰ ਜਾਂ ਦੇਵੀ ਦੇਵਤਾ ਦੀ ਜੈ ਕਰਦੇ ਹੋ, ਕਰਦੇ ਰਹੋ।
ਹੁਣ ਅੱਗੇ ਅਸੀਂ ਮਾਤਾ ਸਵਿੱਤਰੀਬਾਈ ਫੁਲੇ ਬਾਰੇ ਗੱਲ ਕਰਾਂਗੇ। ਮਾਤਾ ਸਾਵਿਤਰੀਬਾਈ ਫੁਲੇ ਜੀ ਦਾ ਜਨਮ ਤਿੰਨ ਜਨਵਰੀ ਅਠਾਰਾਂ ਸੌ ਇਕੱਤੀ ਨਾਇਗਾਂਵ, ਜੋ ਹੁਣ ਮਹਾਰਾਸ਼ਟਰ ਰਾਜ ਵਿੱਚ ਹੈ, ਹੋਇਆ। ਉਹ ਭਾਰਤ ਵਿੱਚ ਔਰਤਾਂ ਲਈ ਸਿੱਖਿਆ ਦੀ ਮੋਢੀ ਅਤੇ ਸਮਾਜ ਸੁਧਾਰਕ ਸੀ। ਉਹ ਭਾਰਤ ਵਿੱਚ ਪਹਿਲੀ ਮਹਿਲਾ ਅਧਿਆਪਕਾ ਸੀ ਅਤੇ ਉਸਨੇ ਆਪਣੇ ਪਤੀ ਜੋਤੀਰਾਓ ਫੁਲੇ ਨਾਲ ਮਿਲ ਕੇ ਕੁੜੀਆਂ ਲਈ ਕਈ ਸਕੂਲ ਖੋਲ੍ਹੇ।
ਉਸਨੇ ਸਤਿਆ ਸ਼ੋਧਕ ਸਮਾਜ, ਸੱਚ ਦੀ ਭਾਲ ਕਰਨ ਵਾਲਿਆਂ ਦੀ ਸਮਾਜ ਵਿੱਚ ਵੀ ਮੁੱਖ ਭੂਮਿਕਾ ਨਿਭਾਈ, ਜੋ ਕਿ ਅਠਾਰਾਂ ਸੌ ਵਿੱਚ ਸਮਾਜਿਕ ਸਮਾਨਤਾ ਨੂੰ ਉਤਸ਼ਾਹਿਤ ਕਰਨ ਲਈ ਜਯੋਤੀਰਾਓ ਫੁਲੇ ਦੁਆਰਾ ਸਥਾਪਿਤ ਕੀਤਾ ਗਿਆ ਸੀ।
ਫੁਲੇ ਪਤੀ ਪਤਨੀ ਦੇ ਜੋੜੇ ਨੇ ਭਾਰਤ ਦੇ ਜਾਤੀ ਦਰਜਾਬੰਦੀ ਅਤੇ ਜਾਤੀ ਆਧਾਰਿਤ ਵਿਤਕਰੇ ਨੂੰ ਚੁਣੌਤੀ ਦਿੱਤੀ। ਸਾਵਿਤਰੀਬਾਈ ਫੁਲੇ ਨੂੰ ਅਕਸਰ ਭਾਰਤ ਵਿੱਚ ਔਰਤਾਂ ਦੇ ਸਸ਼ਕਤੀਕਰਨ ਅਤੇ ਨਾਰੀਵਾਦ ਲਈ ਇੱਕ ਰੋਲ ਮਾਡਲ ਵਜੋਂ ਦਰਸਾਇਆ ਜਾਂਦਾ ਹੈ।
ਹੁਣ ਅਸੀਂ ਉਹਨਾਂ ਦੁਆਰਾ ਸਿੱਖਿਆ ਅਤੇ ਸਮਾਜਿਕ ਸਸ਼ਕਤੀਕਰਨ ਵਿੱਚ ਕੀਤੇ ਕੰਮਾਂ ਦਾ ਜ਼ਿਕਰ ਕਰਾਂਗੇ। ਅਠਾਰਾਂ ਸੌ ਅਠਤਾਲੀ ਵਿੱਚ ਜੋਤੀਰਾਓ ਅਤੇ ਸਾਵਿਤਰੀਬਾਈ ਫੂਲੇ ਨੇ ਪੂਨਾ ਦੇ ਭਿੜੇਵਾੜਾ ਵਿੱਚ ਨੀਵੀਂ ਜਾਤੀ ਦੀਆਂ ਕੁੜੀਆਂ ਲਈ ਇੱਕ ਮੋਰੀ ਸਕੂਲ ਖੋਲ੍ਹਿਆ,
ਜਿਸ ਵਿੱਚ ਛੇ ਕੁੜੀਆਂ ਉਹਨਾਂ ਦੀਆਂ ਪਹਿਲੀਆਂ ਵਿਦਿਆਰਥਣਾਂ ਸਨ। ਉਸਨੇ ਅਠਾਰਾਂ ਸੌ ਉਣੰਜਾ ਵਿੱਚ ਬਾਲਗਾਂ ਲਈ ਇੱਕ ਸਕੂਲ ਸ਼ੁਰੂ ਕੀਤਾ ਅਤੇ ਸਾਰੀਆਂ ਜਾਤਾਂ ਦੇ ਵਿਦਿਆਰਥੀਆਂ ਨੂੰ ਸਵੀਕਾਰ ਕੀਤਾ।
ਉਹਨਾਂ ਦੇ ਕੁੜੀਆਂ ਲਈ ਸਕੂਲ ਖੋਲ੍ਹਣ ਦੇ ਕੰਮ ਨੂੰ ਸਮਾਜ ਦੇ ਕੱਟੜਪੰਥੀ ਬ੍ਰਾਹਮਣਾਂ ਅਤੇ ਹੋਰ ਲੋਕਾਂ, ਜੋ ਕਿ ਭਾਰਤ ਦੀ ਜਾਤੀ ਵਿਵਸਥਾ ਦੀ ਸਥਿਤੀ ਵਿੱਚ ਕੋਈ ਬਦਲਾਅ ਨਹੀਂ ਚਾਹੁੰਦੇ ਸਨ, ਵੱਲੋਂ ਫੁਲੇ ਪਤੀ ਪਤਨੀ ਨੂੰ ਵਿਆਪਕ ਵਿਰੋਧ ਦਾ ਸਾਹਮਣਾ ਕਰਨਾ ਪਿਆ।
ਲੜਕੀਆਂ ਅਤੇ ਹੋਰ ਨੀਵੀਂ ਜਾਤੀ ਦੇ ਬੱਚਿਆਂ ਦੀ ਪੜ੍ਹਾਈ ਦੇ ਸਕੂਲ ਚਲਾਉਣ ਦੇ ਕੰਮ ਨੂੰ ਰੋਕਣ ਲਈ ਉਸ ਨਾਲ ਅਕਸਰ ਹਰ ਤਰ੍ਹਾਂ ਦਾ ਦੁਰਵਿਵਹਾਰ ਕੀਤਾ ਜਾਂਦਾ ਸੀ ਅਤੇ ਉਸ ਦੇ ਸਕੂਲ ਜਾਂਦੇ ਸਮੇਂ ਉਸ ਤੇ ਪੱਥਰ, ਚਿੱਕੜ ਅਤੇ ਗੋਬਰ ਸੁੱਟਿਆ ਜਾਂਦਾ ਸੀ।
ਉਸਨੇ ਸਕੂਲ ਵਿੱਚ ਬਦਲਣ ਲਈ ਆਪਣੇ ਨਾਲ ਇੱਕ ਵਾਧੂ ਸਾੜੀ ਲੈ ਕੇ ਜਾਣਾ ਸ਼ੁਰੂ ਕਰ ਦਿੱਤਾ।
ਅਠਾਰਾਂ ਸੌ ਉਣੰਜਾ ਵਿੱਚ ਮਾਤਾ ਸਵਿੱਤਰੀਬਾਈ ਫੁਲੇ ਜੀ ਦੇ ਸਹੁਰੇ ਨੇ ਉਸ ਨੂੰ ਅਤੇ ਉਸ ਦੇ ਪਤੀ ਨੂੰ ਪਰਿਵਾਰ ਦਾ ਘਰ ਛੱਡਣ ਲਈ ਕਿਹਾ, ਇਸ ਆਧਾਰ ਤੇ ਕਿ ਨੀਵੀਆਂ ਜਾਤਾਂ ਨੂੰ ਸਸ਼ਕਤ ਬਣਾਉਣਾ ਬ੍ਰਾਹਮਣਾਂ ਦੀਆਂ ਨਜ਼ਰਾਂ ਵਿੱਚ ਪਾਪ ਸੀ। ਸਕੂਲਾਂ ਵਿੱਚ ਸਕੂਲ ਛੱਡਣ ਦੀ ਦਰ ਨੂੰ ਘੱਟ ਕਰਨ ਲਈ ਉਸਨੇ ਵਿਦਿਆਰਥੀਆਂ ਨੂੰ ਵਜ਼ੀਫਾ ਦਿੱਤਾ।
ਅਠਾਰਾਂ ਸੌ ਇਕਵੰਜਾ ਤੱਕ ਫੂਲੇ ਤਿੰਨ ਸਕੂਲ ਚਲਾ ਰਹੇ ਸਨ, ਜਿਨ੍ਹਾਂ ਵਿੱਚ ਇੱਕ ਸੌ ਪੰਜਾਹ ਤੋਂ ਵੱਧ ਵਿਦਿਆਰਥਣਾਂ ਪੜ੍ਹਦੀਆਂ ਸਨ। ਇਸ ਦੇ ਬਾਅਦ ਉਹਨਾਂ ਨੇ ਪੂਨਾ ਖੇਤਰ ਵਿੱਚ ਕੁੜੀਆਂ ਲਈ ਕੁੱਲ ਅਠਾਰਾਂ ਸਕੂਲ ਖੋਲ੍ਹੇ। ਸਾਵਿਤਰੀਬਾਈ ਫੂਲੇ ਨੂੰ ਅਠਾਰਾਂ ਸੌ ਬਵੰਜਾ ਵਿੱਚ ਬ੍ਰਿਟਿਸ਼ ਸਰਕਾਰ ਦੁਆਰਾ ਬੰਬਈ ਪ੍ਰੈਜ਼ੀਡੈਂਸੀ ਵਿੱਚ ਸਭ ਤੋਂ ਵਧੀਆ ਅਧਿਆਪਕਾ ਘੋਸ਼ਿਤ ਕੀਤਾ ਗਿਆ ਸੀ।
ਅਠਾਰਾਂ ਸੌ ਚੁਰੰਜਾ ਵਿੱਚ ਫੁਲੇ ਨੇ ਵਿਧਵਾਵਾਂ ਲਈ ਇੱਕ ਆਸਰਾ ਖੋਲ੍ਹਿਆ। ਹਿੰਦੂ ਵਿਧਵਾਵਾਂ ਲਈ ਪੁਨਰਵਿਆਹ ਦੀ ਆਗਿਆ ਦੇਣ ਲਈ ਅਠਾਰਾਂ ਸੌ ਵਿੱਚ ਕਾਨੂੰਨ ਪਾਸ ਕੀਤਾ ਗਿਆ ਸੀ।
ਅਠਾਰਾਂ ਸੌ ਚੌਂਹਠ ਵਿੱਚ ਉਸਨੇ ਵਿਧਵਾਵਾਂ, ਬੇਸਹਾਰਾ ਔਰਤਾਂ ਅਤੇ ਬਾਲ ਦੁਲਹਨਾਂ ਲਈ ਇੱਕ ਵੱਡਾ ਆਸਰਾ ਬਣਾਇਆ ਅਤੇ ਉਹਨਾਂ ਲਈ ਸਿੱਖਿਆ ਪ੍ਰਦਾਨ ਕੀਤੀ।
ਉਸਨੇ ਬਾਲ ਵਿਆਹ, ਬਾਲ ਹੱਤਿਆ ਅਤੇ ਸਤੀ, ਇੱਕ ਵਿਧਵਾ ਦੁਆਰਾ ਆਪਣੇ ਮ੍ਰਿਤਕ ਪਤੀ ਦੀ ਚਿਤਾ ਤੇ ਆਪਣੇ ਆਪ ਨੂੰ ਸਾੜਨ ਦੀ ਪ੍ਰਥਾ ਅਠਾਰਾਂ ਸੌ ਉਨੱਤੀ ਵਿੱਚ ਖਤਮ ਹੋ ਗਈ, ਪਰ ਫੂਲੇ ਦੇ ਸਮੇਂ ਵਿੱਚ ਅਜੇ ਵੀ ਪ੍ਰਚਲਿਤ, ਦੇ ਵਿਰੁੱਧ ਵੀ ਮੁਹਿੰਮ ਚਲਾਈ।
ਕਿਉਂਕਿ ਨੀਵੀਆਂ ਜਾਤਾਂ ਨੂੰ ਪਿੰਡ ਦੇ ਸਾਂਝੇ ਖੂਹ ਤੋਂ ਪਾਣੀ ਲੈਣ ਦੀ ਵਰਤੋਂ ਕਰਨ ਦੀ ਮਨਾਹੀ ਸੀ, ਇਸ ਲਈ ਫੁਲੇ ਅਤੇ ਉਸਦੇ ਪਤੀ ਨੇ ਉਹਨਾਂ ਲਈ ਆਪਣੇ ਵਿਹੜੇ ਵਿੱਚ ਇੱਕ ਖੂਹ ਪੁੱਟਿਆ। ਫੁਲੇ ਜੋੜੇ ਦੇ ਇਸ ਕਦਮ ਨੂੰ ਉਸ ਸਮੇਂ ਪਿੰਡ ਦੇ ਬਹੁਤ ਸਾਰੇ ਲੋਕਾਂ ਨੇ ਸਰਾਹਿਆ, ਪਰ ਪਿੰਡ ਦੇ ਚੌਧਰੀ ਅਖਵਾਉਣ ਵਾਲੇ ਲੋਕਾਂ ਨੇ ਇਸ ਦੇ ਖਿਲਾਫ ਹੰਗਾਮਾ ਖੜ੍ਹਾ ਕਰ ਦਿੱਤਾ ਸੀ।
ਅਠਾਰਾਂ ਸੌ ਚੁਹੱਤਰ ਵਿੱਚ ਉਸਨੇ ਇੱਕ ਬ੍ਰਾਹਮਣ ਵਿਧਵਾ ਦੇ ਪੁੱਤਰ ਯਸ਼ਵੰਤ ਰਾਓ ਨੂੰ ਗੋਦ ਲਿਆ, ਜਿਸਨੇ ਉਸਦੇ ਆਸਰਾ ਤੇ ਬੱਚੇ ਨੂੰ ਜਨਮ ਦਿੱਤਾ। ਉਹ ਅੱਗੇ ਜਾ ਕੇ ਡਾਕਟਰ ਬਣ ਗਿਆ।
ਮਾਤਾ ਸਾਵਿਤਰੀਬਾਈ ਫੁਲੇ ਨੇ ਅਠਾਰਾਂ ਸੌ ਤਿਹੱਤਰ ਵਿੱਚ ਆਪਣੇ ਪਤੀ ਦੁਆਰਾ ਸਥਾਪਿਤ ਸੱਤਿਆ ਸ਼ੋਧਕ ਸਮਾਜ, ਸੱਚ ਦੀ ਭਾਲ ਕਰਨ ਵਾਲਿਆਂ ਦੀ ਸਮਾਜ ਨਾਮਕ ਸੁਧਾਰ ਸਮਾਜ ਵਿੱਚ ਮੁੱਖ ਭੂਮਿਕਾ ਨਿਭਾਈ।
ਇਸ ਦਾ ਉਦੇਸ਼ ਸਮਾਜਿਕ ਸਮਾਨਤਾ ਨੂੰ ਉਤਸ਼ਾਹਿਤ ਕਰਨਾ, ਨੀਵੀਆਂ ਜਾਤਾਂ ਨੂੰ ਇਕਜੁੱਟ ਕਰਨਾ ਅਤੇ ਉੱਚਾ ਚੁੱਕਣਾ ਅਤੇ ਜਾਤ ਪ੍ਰਣਾਲੀ ਕਾਰਨ ਪੈਦਾ ਹੋਈ ਸਮਾਜਿਕ ਆਰਥਿਕ ਅਸਮਾਨਤਾ ਨੂੰ ਉਲਟਾਉਣਾ ਸੀ।
ਮਾਤਾ ਸਵਿੱਤਰੀਬਾਈ ਫੁਲੇ ਅਤੇ ਉਹਨਾਂ ਦੇ ਪਤੀ ਨੇ ਸਾਰੇ ਸਮਾਜ ਲਈ ਬਿਨ ਕਿਸੇ ਲਿੰਗ ਜਾਂ ਜਾਤੀ ਵਿਤਕਰੇ ਦੇ ਸਮਾਜ ਲਈ ਸਿੱਖਿਆ ਦੀ ਮਹੱਤਤਾ ਤੇ ਵੀ ਜ਼ੋਰ ਦਿੱਤਾ ਹੀ ਸੀ ਅਤੇ ਨਾਲ ਹੀ ਲੋਕਾਂ ਨੂੰ ਬ੍ਰਾਹਮਣ ਪੁਜਾਰੀਆਂ ਤੋਂ ਬਿਨਾਂ ਵਿਆਹ ਕਰਵਾਉਣ ਲਈ ਉਤਸ਼ਾਹਿਤ ਕੀਤਾ, ਜੋ ਉਦੋਂ ਤੱਕ ਅਜਿਹੇ ਸਮਾਰੋਹਾਂ ਦੀ ਪ੍ਰਧਾਨਗੀ ਕਰਨ ਦਾ ਅਧਿਕਾਰ ਰੱਖਣ ਵਾਲੇ ਇਕੱਲੇ ਹੀ ਲੋਕ ਸਨ।
ਫੁਲੇ ਪਤੀ ਪਤਨੀ ਨੇ ਸੱਤਿਆ ਸ਼ੋਧਕ ਵਿਆਹ ਦੀ ਪ੍ਰਥਾ ਸ਼ੁਰੂ ਕੀਤੀ, ਬਿਨਾਂ ਪੁਜਾਰੀ ਜਾਂ ਦਾਜ ਦੇ ਆਯੋਜਿਤ ਕੀਤੀ ਗਈ, ਜਿਸ ਵਿੱਚ ਜੋੜਿਆਂ ਨੂੰ ਸਿੱਖਿਆ ਅਤੇ ਸਮਾਨਤਾ ਦੇ ਹੱਕ ਵਿੱਚ ਸਹੁੰ ਚੁਕਾਈ ਜਾਂਦੀ ਸੀ।
ਤਾਂ ਠੀਕ ਹੈ ਦੋਸਤੋ, ਅਸੀਂ ਭਾਰਤ ਦੇ ਸਮਾਜ ਸੁਧਾਰਕਾਂ ਦੇ ਜੀਵਨ ਉੱਤੇ ਵੀਡੀਓ ਬਣਾਉਂਦੇ ਰਹਾਂਗੇ।
ਤੁਸੀਂ ਸਾਡੇ ਵੀਡੀਓ ਦੇਖਦੇ ਰਹੋ ਅਤੇ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਕੇ ਸਾਨੂੰ ਉਤਸ਼ਾਹਿਤ ਕਰੋ।
ਸਾਡਾ WhatsApp number ਨੌਂ ਚਾਰ ਛੇ ਤਿੰਨ ਛੇ ਜ਼ੀਰੋ ਇੱਕ ਛੇ ਇੱਕ ਛੇ ਹੈ, ਇਸ ਨੂੰ ਹਮੇਸ਼ਾ ਯਾਦ ਰੱਖੋ। ਮੈਂ ਇੰਜੀਨੀਅਰ Hardip Singh Chumber ਤੁਹਾਡੀ ਇਜਾਜ਼ਤ ਚਾਹੁੰਦਾ ਹਾਂ। ਦੋਸਤੋ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।